ਅੱਜ ਆਨੰਦ ਸਾਹਿਬ ਜੀ ਦੀ ਆਪ ਜੀ ਦੇ ਨਾਲ ਛੱਤੀ ਨੰਬਰ ਪੌੜੀ ਦੇ ਅਰਥ ਸਾਂਝੇ ਕਰਾਂਗੇ, ਜਿਸ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸਰੀਰ ਦੇ ਸਭ ਤੋਂ ਸੋਹਣੇ ਅੰਗ ਅੱਖਾਂ ਨੂੰ ਸੰਬੋਧਨ ਹੋ ਕੇ ਸਮਝਾਉਣਾ ਕਰਦੇ ਨੇ। ਕੀ ਕਹਿ ਰਹੇ ਨੇ, ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਦੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਏ ਨੇਤਰੋ ਮੇਰਿਓ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਇਹ ਨੇਤਰੋ, ਨੇਤਰ ਆਖਿਆ ਜਾਂਦਾ ਅੱਖੀਆਂ ਨੂੰ, ਜੋ ਸਾਡੇ ਅੱਖਾਂ ਲੱਗੀਆਂ ਨੇ ਨਾ, ਸਤਿਗੁਰ ਅੱਖਾਂ ਨੂੰ ਸੰਬੋਧਨ ਹੋ ਕੇ ਸਮਝਾਉਣਾ ਕਰਦੇ ਨੇ। ਪਹਿਲਾਂ ਸਰੀਰ ਨੂੰ ਪੂਰੇ ਨੂੰ ਸਮਝਾਇਆ, ਫਿਰ ਅੱਖਾਂ ਨੂੰ ਸਮਝਾਇਆ, ਕਿਉਂਕਿ ਜਿਹੜੀਆਂ ਅੱਖਾਂ ਨੇ ਨਾ, ਇਹ ਇਸ ਸੰਸਾਰ ਦੇ ਉੱਤੇ ਰੰਗ ਬਰੰਗਾ ਜਹਾਨ ਵੇਖ ਰਹੀਆਂ ਨੇ। ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸ੍ਰਿਸ਼ਟੀ ਸਜਾਈ ਹੈ ਨਾ, ਇਸ ਸ੍ਰਿਸ਼ਟੀ ਨੂੰ, ਇਸ ਬ੍ਰਹਿਮੰਡ ਨੂੰ ਇਹ ਅੱਖਾਂ ਵੇਖ ਰਹੀਆਂ ਨੇ। ਤੇ ਸਾਡੇ ਸਾਹਮਣੇ ਚੰਗਾ ਵੀ ਹੈ ਤੇ ਮਾੜਾ ਵੀ ਹੈ। ਹੁਣ ਇਹ ਅੱਖਾਂ 'ਤੇ ਨਿਰਭਰ ਕਰਦਾ, ਡਿਪੈਂਡ ਕਰਦਾ ਕਿ ਅੱਖਾਂ ਨੇ ਵੇਖਣਾ ਕੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਵੀ ਸਮਝਾਇਆ ਗੁਰਬਾਣੀ ਦੇ ਵਿੱਚ, ਜਿੱਥੇ ਆਖਿਆ ਭਾਈ ਕੀ ਖਾਣਾ, ਕੀ ਪਹਿਨਣਾ, ਕੀ ਦੇਖਣਾ, ਕੀ ਬੋਲਣਾ, ਕੀ ਸੁਣਨਾ, ਕਿਵੇਂ ਚੱਲਣਾ, ਕਿਹੋ ਜਿਹਾ ਜੀਵਨ ਹੋਣਾ ਚਾਹੀਦਾ, ਜਿੱਥੇ ਸਤਿਗੁਰਾਂ ਨੇ ਹਰ ਇੱਕ ਪੱਖ ਤੋਂ ਸੁਚੇਤ ਕੀਤਾ, ਉੱਥੇ ਅੱਖਾਂ ਨੂੰ ਵੀ ਆਖਿਆ ਭਾਈ ਇਹ ਅੱਖਾਂ ਨੇ ਜਿਹੜੀਆਂ, ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ੀ ਹੋਈ ਦਾਤ ਹੈ। ਅੱਖਾਂ ਦੀ ਕੀਮਤ, ਅੱਖਾਂ ਦੀ ਕਦਰ ਸਿਰਫ ਉਹੀ ਸਮਝ ਸਕਦੇ ਨੇ ਜਿਨ੍ਹਾਂ ਕੋਲ ਅੱਖਾਂ ਨਹੀਂ, ਜਿਹੜੇ ਨੇਤਰਹੀਣ ਨੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਜਿਹੜੇ ਅੰਨੇ ਨੇ ਨਾ, ਬਲਾਈਂਡ ਨੇ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਅੱਖਾਂ ਦੀ ਕੀ ਮਹਾਨਤਾ। ਉਹ ਫਿਰ ਦੱਸਣਗੇ ਵੀ ਅੱਖਾਂ ਗਈ ਜਹਾਨ ਗਿਆ, ਜੇ ਅੱਖਾਂ ਚਲੇ ਜਾਣ ਤਾਂ ਜਹਾਨ ਚਲੇ ਜਾਂਦਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਂਦੇ ਨੇ, ਏ ਨੇਤਰੋ ਮੇਰਿਓ, ਹੇ ਮੇਰੀ ਅੱਖੋਂ, ਹਰ ਤੁਮ ਮਹਿ ਜੋਤ ਧਰੀ। ਜੇ ਰੱਬ ਤੇਰੇ ਸਰੀਰ ਦੇ ਵਿੱਚ ਬੈਠਾ ਤਾਂ ਅੱਖਾਂ ਦੇ ਵਿੱਚ ਵੀ ਰੱਬ ਬੈਠਾ, ਉਹਨੇ ਆਪਣੀ ਜੋਤ ਤੇਰੀਆਂ ਅੱਖਾਂ ਦੇ ਵਿੱਚ ਵੀ ਟਿਕਾਈ ਹੋਈ ਹੈ। ਨਾਨਕ ਸੇ ਅੱਖੜੀਆਂ ਬਿਆਨ ਜਿਨੇ ਦਿਸੰਦੋ ਮਾਪਰੀ। ਜੇ ਰੱਬ ਦੇ ਦਰਸ਼ਨ ਕਰਨੇ ਆ, ਅੱਖਾਂ, ਇਹ ਅੱਖਾਂ ਨਾਲ ਤਾਂ ਤੂੰ ਦੁਨਿਆਵੀ ਦਰਸ਼ਨ ਕਰ ਸਕਦਾ, ਪਰ ਅੰਦਰ ਇੱਕ ਅੱਖਾਂ ਨੇ, ਨਾਨਕ ਸੇ ਅੱਖੜੀਆਂ ਬਿਆਨ, ਉਹ ਅੱਖਾਂ ਹੋਰ ਨੇ, ਉਹ ਸੁਰਤ ਦੀਆਂ ਅੱਖਾਂ ਨੇ ਜਿਨ੍ਹਾਂ ਦੇ ਨਾਲ ਰੱਬ ਦੇ ਦਰਸ਼ਨ ਕਰਨੇ ਨੇ। ਕੋਈ ਮਨੁੱਖ ਜਨਮ ਤੋਂ ਹੀ ਅੰਨਾ ਕਿਉਂ ਨਾ ਹੋਵੇ ਨਾ, ਨੇਤਰਹੀਣ ਕਿਉਂ ਨਾ ਹੋਵੇ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੀਆਂ ਉਹ ਅੰਦਰਲੀਆਂ ਅੱਖਾਂ ਨੇ ਨਾ, ਉਹ ਅੰਦਰਲੀਆਂ ਅੱਖਾਂ ਨਾਲ ਜਨਮ ਤੋਂ ਹੀ ਨੇਤਰਹੀਣ ਮਨੁੱਖ ਵੀ ਰੱਬ ਦੇ ਦੀਦਾਰੇ ਕਰ ਸਕਦਾ। ਤਾਂਹੀਓ ਸਤਿਗੁਰਾਂ ਨੇ ਆਖਿਆ, ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਪਰਮਾਤਮਾ ਤੋਂ ਬਿਨਾਂ ਨਾ ਕਿਸੇ ਨੂੰ ਵੇਖ। ਇਹ ਅਕਾਲ ਪੁਰਖ ਨੇ ਜਿਹੜਾ ਬ੍ਰਹਿਮੰਡ ਸਾਜਿਆ, ਇਹ ਉਹਦਾ ਰੂਪ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਪਰਮਾਤਮਾ ਤੋਂ ਬਿਨਾਂ ਕਿਸੇ ਨੂੰ ਨਾ ਵੇਖੋ ਭਾਈ। ਜੋ ਜੋ ਦੀਸੈ ਸੋ ਤੇਰਾ ਰੂਪ, ਉਹ ਰੱਬ ਦਾ ਹੀ ਰੂਪ ਹੈ। ਨਦਰੀ ਹਰ ਨਿਹਾਲਿਆ, ਇਸ ਅੱਖਾਂ ਦੇ ਨਾਲ ਪਰਮਾਤਮਾ ਨੂੰ ਹੀ ਵੇਖ। ਹਰ ਜ਼ਰੇ ਜ਼ਰੇ ਦੇ ਵਿੱਚ, ਹਰ ਮਨੁੱਖ ਦੇ ਵਿੱਚ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਬਸ ਉਹਨਾਂ ਨੂੰ ਵੇਖ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇਹ ਵਿਸ ਸੰਸਾਰ ਤੁਮ ਦੇਖਦੇ, ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਵਿਸ, ਵਿਸ ਦਾ ਮਤਲਬ ਹੈ ਵਿਸ਼ਵ, ਸੰਸਾਰ। ਇਹ ਜਿੰਨਾ ਵੀ ਸੰਸਾਰ ਵੇਖਦੇ ਹੋ, ਇਹ ਪ੍ਰਮਾਤਮਾ ਦਾ ਹੀ ਰੂਪ ਹੈ, ਰੱਬ ਦਾ ਹੀ ਰੂਪ ਹੈ। ਹਰ ਰੂਪ ਨਦਰੀ ਆਇਆ। ਜਦੋਂ ਗੁਰੂ ਦਾ ਗਿਆਨ ਮਿਲਦਾ ਨਾ, ਉਹ ਅੰਦਰੋਂ ਅੱਖਾਂ ਜਦੋਂ ਕੰਮ ਕਰਨੀਆਂ ਸ਼ੁਰੂ ਕਰ ਦਿੰਦੀਆਂ ਨੇ, ਫਿਰ ਹਰ ਇੱਕ ਮਨੁੱਖ ਦੇ ਵਿੱਚੋਂ ਰੱਬ ਦਿਸਦਾ। ਜਿਵੇਂ ਭਾਈ ਕਨ੍ਹਈਆ ਜੀ ਨੂੰ ਮੁਗਲਾਂ ਦੇ ਵਿੱਚੋਂ ਵੀ, ਦੁਸ਼ਮਣਾਂ ਦੇ ਵਿੱਚੋਂ ਵੀ ਰੱਬ ਦਿਸਦਾ ਸੀ ਨਾ, ਉਹ ਬਿਰਤੀ ਬਣ ਜਾਂਦੀ ਹੈ। ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਬੁੱਝਿਆ, ਸਮਝ ਆਉਂਦੀ ਹੈ, ਹਰ ਬਿਨ ਅਵਰ ਨਾ ਕੋਈ, ਵੀ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਇਸ ਕਰਕੇ ਅੱਖਾਂ ਦਾ ਫਰਜ਼ ਬਣਦਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹਰ ਬਿਨ ਅਵਰ ਨਾ ਕੋਈ, ਕਿ ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਹੈ। ਜਦੋਂ ਵੀ ਵੇਖਣਾ ਇਹਨਾਂ ਅੱਖਾਂ ਦੇ ਨਾਲ ਬਸ ਰੱਬ ਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦੀਦਾਰੇ ਹੋਣ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦ੍ਰਿਬ ਦ੍ਰਿਸ਼ਟ ਹੋਈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਨਾਨਕ ਆਖਦਾ ਹੈ, ਗੁਰੂ ਨਾਨਕ ਪਾਤਸ਼ਾਹ ਫਰਮਾਉਣਾ ਕਰਦੇ ਨੇ, ਇਹ ਨੇਤਰ ਅੰਧ ਸੇ, ਇਹ ਜਿਹੜੇ ਨੇਤਰ ਨੇ ਅਸਲ ਦੇ ਵਿੱਚ ਇਹ ਅੰਨੇ ਨੇ, ਇਹ ਅਗਿਆਨਤਾ ਨਾਲ ਭਰੇ ਹੋਏ ਨੇ। ਇਹ ਅਗਿਆਨਤਾ ਵਾਲੀਆਂ ਜਿਹੜੀਆਂ ਅੱਖਾਂ ਚੁੱਕੀ ਫਿਰਦਾ ਨਾ, ਜਿਹਦੇ ਨਾਲ ਤੂੰ ਸਭ ਕੁਝ ਗੰਧਲਾ ਹੀ ਵੇਖ ਰਿਹਾ, ਜਿਹਦੇ ਨਾਲ ਤੂੰ ਜਿੱਥੇ ਵੇਖਦਾ ਤੈਨੂੰ ਸਭ ਕੁਝ ਭੈੜਾ ਹੀ ਦਿਸ ਰਿਹਾ ਹੈ। ਸਤਿਗੁਰ ਕਹਿੰਦੇ ਇੱਕ ਵਾਰ ਤੂੰ ਗੁਰੂ ਕੋਲੋਂ ਗਿਆਨ ਲੈ ਲੈ, ਸਤਿਗੁਰ ਮਿਲਿਆ, ਸਤਿਗੁਰ ਨੂੰ ਮਿਲ, ਸਤਿਗੁਰ ਦੀ ਬਾਣੀ ਪੜ੍ਹ। ਅਤੇ ਜਦੋਂ ਬਾਣੀ ਪੜ੍ਹੇਗਾ, ਸਤਿਗੁਰ ਦੀ ਬਾਣੀ ਨੂੰ ਮਿ- ਜੀਵਨ ਦੇ ਵਿੱਚ ਆਧਾਰ ਬਣਾਏਗਾ, ਦਿਵ ਦ੍ਰਿਸ਼ਟ ਹੋਈ, ਜਿਹੜੀ ਅੱਖਾਂ ਦੀ ਦੇਖਣੀ ਹੈ ਨਾ, ਇਹ ਬੜੀ ਸੋਹਣੀ ਬਣ ਜਾਏਗੀ। ਆਖੋ ਸਤਿਨਾਮ। ਬਸ ਸਤਿਗੁਰ ਸੱਚੇ ਪਾਤਸ਼ਾਹ ਖੇਡ ਹੀ ਇੰਨੀ ਕੁ ਸਮਝਾਉਣਾ ਕਰਦੇ ਨੇ, ਗੱਲ ਹੀ ਇੰਨੀ ਹੈ ਕਿ ਭਾਈ ਜੋ ਪਰਮਾਤਮਾ ਨੇ ਤੈਨੂੰ ਇਸ ਸੰਸਾਰ 'ਤੇ ਬਣਾ ਕੇ ਭੇਜਿਆ, ਜਿਹਨੇ ਤੈਨੂੰ ਇਸ ਸੰਸਾਰ 'ਤੇ ਬਣਾ ਕੇ ਭੇਜਿਆ, ਉਹਦਾ ਬਣ ਕੇ ਰਹਿ। ਜੋ ਕੁਝ ਉਹਦਾ ਹੈ ਉਹਦੀ ਨਜ਼ਰ ਨਾਲ, ਉਹਦੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦੇ, ਬਸ ਰੱਬ ਤੇਰੇ ਨਾਲ ਹੈ। ਫਿਰ ਰੱਬ ਨੂੰ ਬੈਠ ਕੇ ਜਪਣ ਦੀ ਲੋੜ ਨਹੀਂ, ਜਿੱਥੇ ਵੀ ਜਾਏਗਾ ਰੱਬ ਤੇਰੇ ਪਿੱਛੇ ਜਾਏਗਾ। ਬਾਬਾ ਕਬੀਰ ਸਾਹਿਬ ਜੀ ਦੀ ਇਹ ਅਵਸਥਾ ਬਣ ਚੁੱਕੀ ਸੀ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਜਿਹੜੇ ਫਿਰ ਇਹ ਅਵਸਥਾ 'ਤੇ ਪਹੁੰਚ ਜਾਂਦੇ ਨੇ ਨਾ, ਰੱਬ ਉਹਨਾਂ ਨੂੰ ਲੱਭਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਮਨੁੱਖ ਰੱਬ ਨੂੰ ਨਹੀਂ ਲੱਭਦੇ, ਫਿਰ ਰੱਬ ਦੀ ਡਿਊਟੀ ਬਣ ਜਾਂਦੀ ਹੈ। ਅਜਿਹੇ ਰੱਬ ਦੇ ਪਿਆਰਿਆਂ ਨੂੰ, ਭਗਤਾਂ ਨੂੰ ਰੱਬ ਖੁਦ ਲੱਭਦਾ। ਅਤੇ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦ ਸਾਹਿਬ ਜੀ ਦੀ ਇਸ ਛੱਤੀਵੀਂ ਪੌੜੀ ਦੇ ਵਿੱਚ ਸਮਝਾਉਣਾ ਕਰਦੇ ਨੇ, ਹੇ ਨੇਤਰੋ, ਪਰਮਾਤਮਾ ਨੇ ਤੁਹਾਨੂੰ ਇਹ ਸਰੀਰ ਦੇ ਨਾਲ ਲਾਇਆ, ਜੇ ਸਰੀਰ ਦੇ ਨਾਲ ਲਾਇਆ ਤਾਂ ਉਹ ਪਰਮਾਤਮਾ ਦਾ ਬਣਾਇਆ ਹੋਇਆ ਸੰਸਾਰ ਹੀ ਵੇਖੋ। ਬਹੁਤ ਕੁਝ ਹੈ ਦੁਨੀਆ 'ਤੇ ਜੋ ਚੱਲ ਰਿਹਾ ਹੈ। ਸਤਿਗੁਰ ਕਹਿੰਦੇ ਨਜ਼ਰ ਅੰਦਾਜ਼ ਕਰ ਦਿਓ, ਤੁਹਾਡਾ ਜੀਵਨ ਬਦਲ ਜਾਏਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ। ਇੰਨੀਆਂ ਬੇਨਤੀਆਂ ਪ੍ਰਵਾਨ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਗੁਰੂ ਪਾਤਸ਼ਾਹੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ, ਦਰੋਂ ਘਰੋਂ ਗੁਰਸਿੱਖੀ ਦੀ ਨਾਮ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।